Chappad chidi di Ladai ਸਿੰਘਾਂ ਅਤੇ ਮੁਗਲ ਹਕੂਮਤ ਦੇ ਵਿਚਕਾਰ ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਲੜੀ ਗਈ ਸੀ। ਸਿੰਘਾਂ ਦੇ ਦਲ ਦਾ ਨੇਤਾ ਬੰਦਾ ਸਿੰਘ ਬਹਾਦਰ ਅਤੇ ਮੁਗਲ ਫੌਜ ਦਾ ਨੇਤਾ ਸਰਹੰਦ ਦਾ ਸੂਬੇਦਾਰ ਵਜ਼ੀਰ ਖਾਨ ਸੀ। ਸਰਹੰਦ ਦਾ ਸੂਬੇਦਾਰ ਵਜ਼ੀਰ ਖਾਨ ਸਿੰਘਾਂ ਦਾ ਕੱਟੜ ਦੁਸ਼ਮਣ ਸੀ, ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰਵਾਇਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਨਾਂਦੇੜ ਤੋਂ ਬੰਦਾ ਸਿੰਘ ਬਹਾਦਰ ਨੂੰ ਖਾਲਸੇ ਦਾ ਜਰਨੈਲ ਥਾਪ ਕੇ ਇੱਕ ਤਲਵਾਰ, ਪੰਜ ਤੀਰ, ਨਗਾੜਾ, ਨਿਸ਼ਾਨ ਸਾਹਿਬ ਤੇ ਕੁਝ ਸਿੰਘ ਦੇ ਕੇ ਪੰਜਾਬ ਵਿੱਚ ਹੋ ਰਹੇ ਜਬਰ ਜ਼ੁਲਮ ਦੇ ਖਿਲਾਫ ਪੰਜਾਬ ਨੂੰ ਆਜ਼ਾਦ ਕਰਨ ਦੇ ਲਈ ਤੋਰਿਆ। ਬਾਬਾ ਬੰਦਾ ਸਿੰਘ ਬਹਾਦਰ ਸਮਾਣਾ, ਸਡੋਰਾ, ਕਪੂਰੀ ਆਦਿ ਵਜ਼ੀਰ ਖਾਨ ਦੀਆਂ ਸੈਨਿਕ ਚੌਕੀਆਂ ਤੇ ਕਬਜ਼ਾ ਕਰਦਾ ਹੋਇਆ ਅੱਗੇ ਵਧ ਰਿਹਾ ਸੀ। ਇਲਾਕੇ ਦੇ ਫੌਜਦਾਰਾਂ ਨੇ ਬੰਦਾ ਸਿੰਘ ਬਹਾਦਰ ਦੀਆਂ ਵੱਧ ਰਹੀਆਂ ਗਤੀਵਿਧੀਆਂ ਅਤੇ ਮੁਗਲੀਆ ਫੌਜਾਂ ਦੇ ਮਾਰੇ ਜਾਣ ਦੀ ਖਬਰ ਵਜ਼ੀਰ ਖਾਨ ਨੂੰ ਪਹੁੰਚਾਈ। ਨਾਲ ਹੀ ਦੱਸਿਆ ਕਿ ਸਿੰਘਾਂ ਦੀ ਸੱਤਰ ਹਜ਼ਾਰ ਫੌਜ ਆਪਣੇ ਗੁਰੂ ਦਾ ਨਾਮ ਜਪਦਿਆਂ ਹੋਇਆਂ ਦੁਆਬੇ ਤੇ ਫਤਿਹਾਬਾਦ ਤੇ ਕਬਜ਼ਾ ਕਰਕੇ ਸਰਹੰਦ ਵੱਲ ਵਧ ਰਹੀ ਹੈ। ਫੌਜਦਾਰਾਂ ਨੇ ਵਜ਼ੀਰ ਖਾਨ ਨੂੰ ਮਦਦ ਦੇ ਲਈ ਬੇਨਤੀ ਕੀਤੀ।